ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਾਂਗਰਸ ਸਰਕਾਰ ਦੇ ਪਿਛਲੇ ਸੱਤਰ ਸਾਲਾਂ ਦੇ ਕਾਰਜਕਾਲ ਤੇ ਚੁੱਕੇ ਤਿੱਖੇ ਸਵਾਲ। ਸੂਬੇ ਨੂੰ ਨਸ਼ਾ ਮੁਕਤ ਕਰਨ ਦੀ ਮੁਹਿੰਮ ਸੰਪਰਕ ਤਹਿਤ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਹਿੱਤ ਕਰਵਾਏ ਜਾ ਰਹੇ ਹਨ ਉਪਰਾਲੇ। ਅੰਮ੍ਰਿਤਸਰ ਦੇ ਪੇਂਟਿੰਗ ਆਰਟਿਸਟ ਜਗਜੋਤ ਸਿੰਘ ਰੂਬਲ ਵੱਲੋਂ ਅਮਰੀਕਾ ਦੇ ਦੂਜੀ ਵਾਰ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੀ ਇੱਕ ਪੇਂਟਿੰਗ ਕੀਤੀ ਗਈ ਤਿਆਰ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਵੱਲੋਂ ਸਾਂਸਦ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਦਿਆਂ ਕਾਂਗਰਸ ਸਰਕਾਰ ਦੇ ਪਿਛਲੇ ਸੱਤਰ ਸਾਲਾਂ ਦੇ ਕਾਰਜਕਾਲ ਤੇ ਤਿੱਖੇ ਸਵਾਲ ਚੁੱਕੇ।
सत्तर साल से आप सत्ता में हैं और आज किस मुंह से आप बात कर रहे हैं? कांग्रेस की चार पीढ़ियों ने दलित, वंचित, पिछड़े को कुचलने का कुप्रयास किया। मैं राहुल गांधी जी से पूछना चाहता हूं, पूज्य डॉक्टर भीमराव अंबेडकर और संविधान का अपमान आपकी चार पीढ़ियों ने किया कि नहीं किया? दर्जनों उदाहरण। राहुल गांधी जी जनता को बताएं कि संविधान निर्माता डॉक्टर भीमराव अंबेडकर जी को गांधी नेहरू परिवार ने चार दशक तक भारत रत्न देने से रोके क्यों रखा? उन्नीस सौ नब्बे में अटल बिहारी वाजपेयी जी के प्रयासों से भारतीय जनता पार्टी के गठबंधन वाली सरकार ने वो भारत रत्न दिया। आपके नाना नेहरू जी ने, श्रीमती इंदिरा गांधी जी ने, आपके पिता राहुल गांधी जी, आपके पिता राजीव गांधी जी ने भारत रत्न देने से रोका, जबकि तीनों ने भारत रत्न लिया। जनता जवाब चाहती राहुल गांधी जी कि पंडित नेहरू आपके नाना ने ईर्ष्या और द्वेष के कारण डॉक्टर भीमराव अंबेडकर जी के देह संस्कार के लिए चार गज जमीन दिल्ली में नहीं दी और उनका संस्कार, उनके पार्थिव शरीर को दिल्ली से बंबई ले जाना पड़ा। आज उसी डॉक्टर भीमराव अंबेडकर जो हमारे पूजनीय हैं, प्रधानमंत्री मोदी जी ने उनके पंच तीर्थों का निर्माण कर दिया। जहां आपने दिल्ली में चार गज जमीन नहीं दी, आज उस न्यू अलीपुर में, अलीपुर में एक तीर्थ का निर्माण हुआ है और लुटियन के अंदर डॉक्टर भीमराव अंबेडकर जी का इंटरनेशनल इंस्टीट्यूट बना। जनता आपसे जवाब मांगती है। राहुल गांधी जी, आपके पिता ने उन्नीस सौ नब्बे में सदन के अंदर, संसद में खड़े होकर वंचितों को आरक्षण का विरोध किया, रिकॉर्ड मौजूद है। और आप भी कह रहे हैं कि मैं आरक्षण के खिलाफ हूं। ये चार पीढ़ियों का अत्याचार जो वंचितों पर हो रहा है और आप अब घड़ियाली आंसू बना बहाकर जनता को ठगना चाहते हैं। जनता कांग्रेस की चार पीढ़ियों का वंचित विरोधी, दलित विरोधी, संविधान विरोधी, पूज्य डॉक्टर भीमराव अंबेडकर जी के विरोधी चेहरा जान चुकी है, चेहरा बेनकाब हो चुका है।
ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੀ ਅਗਵਾਈ ਹੇਠ ਸੂਬੇ ਨੂੰ ਨਸ਼ਾ ਮੁਕਤ ਕਰਨ ਦੀ ਮੁਹਿੰਮ ਸੰਪਰਕ ਅਨੁਸਾਰ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਹਿੱਤ ਕੀਤੇ ਜਾ ਰਹੇ ਕਾਰਜਾਂ ਤਹਿਤ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਅੰਮ੍ਰਿਤਸਰ ਦੇ ਪੁਰਾਤਨ football club youngster football club ਦੇ ਸਹਿਯੋਗ ਨਾਲ ਸਥਾਨਕ ਗੁਰੂ ਨਾਨਕ ਖੇਡ ਸਟੇਡੀਅਮ ਵਿਖੇ ਦੋ ਰੋਜ਼ਾ ਫੁੱਟਬਾਲ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ। ਦੋ ਰੋਜ਼ਾ ਫੁੱਟਬਾਲ ਟੂਰਨਾਮੈਂਟ ਦਾ ਰਸਮੀ ਉਦਘਾਟਨ A I G Jagjit Singh Walia, A C P Shivdarshan Singh Sandhu, A C P headquarter Kamaljit Singh, D F A ਦੇ ਪ੍ਰਧਾਨ ਸੁਖਚੈਨ ਸਿੰਘ, ਹਰਜਿੰਦਰ ਸਿੰਘ ਟੈਨੀ ਖਹਿਰਾ, ਜ਼ਿਲ੍ਹਾ ਸਾਂਝ ਕੇਂਦਰ ਦੇ ਇੰਚਾਰਜ ਗੁਰਮੀਤ ਸਿੰਘ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ।
ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜੀ ਯੰਗਸਟਰ ਕਲੱਬ ਆ, ਇਹਨਾਂ ਦੇ ਸਹਿਯੋਗ ਦੇ ਨਾਲ ਇੱਕ ਸਾਂਝੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਅਸੀਂ ਕਰੀਬ ਕਰੀਬ ਅੱਠ ਟੀਮਾਂ ਜਿਹੜੀਆਂ ਪਾਰਟੀਸਪੇਟ ਕਰ ਰਹੀਆਂ ਇਹਦੇ ਵਿੱਚ। ਔਰ ਅਸੀਂ ਨੌਜਵਾਨ ਪੀੜ੍ਹੀ ਨੂੰ ਅਸੀਂ ਸਪੋਰਟਸ ਰਾਹੀਂ ਬਹੁਤ ਕੇ ਜਾਗਰੂਕ ਵੀ ਕਰ ਰਹੇ ਨਸ਼ਿਆਂ ਦੇ ਖਿਲਾਫ ਔਰ ਇਹਨਾਂ ਨੂੰ ਅਸੀਂ ਖੇਡਾਂ ਦੇ ਨਾਲ ਜੋੜਨ ਦੇ ਲਈ ਵੀ ਉਪਰਾਲੇ ਕਰ ਰਹੇ। ਨੌਜਵਾਨ ਪੀੜ੍ਹੀ ਨੂੰ ਅਸੀਂ ਇਹਨਾਂ ਇਵੈਂਟਸ ਰਾਹੀਂ ਇਹ ਦੇਣਾ ਚਾਹੁੰਦੇ ਸੰਦੇਸ਼ ਕਿ ਵੀ ਨਸ਼ਿਆਂ ਨੂੰ ਛੱਡੋ ਅਤੇ ਸਪੋਰਟਸ ਦੇ ਨਾਲ ਜੁੜੋ। ਦੇਖੋ ਜੀ, ਜਿਸ ਤਰ੍ਹਾਂ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੈ ਔਰ ਬਿਗ ਫਿਸ਼ਿਸ ਜਿਹੜੀਆਂ ਉਹਨਾਂ ਨੂੰ ਫੜ ਕੇ ਅਸੀਂ ਜੇਲ੍ਹਾਂ 'ਚ ਭੇਜ ਰਹੇ ਹਾਂ, ਇਸੇ ਤਰ੍ਹਾਂ ਹੀ ਨੌਜਵਾਨ ਪੀੜ੍ਹੀ ਨੂੰ ਵੀ ਅਸੀਂ ਅਵੇਅਰ ਕਰ ਰਹੇ ਹਾਂ ਕਿ ਤੁਸੀਂ ਨਸ਼ੇ ਛੱਡੋ ਅਤੇ ਸਪੋਰਟਸ ਦੇ ਵਿੱਚ ਆਓ, ਨਸ਼ਿਆਂ ਦੇ ਖਿਲਾਫ ਮੁਹਿੰਮ ਦਾ ਹਿੱਸਾ ਬਣੋ। ਦੇਖੋ ਜੀ, ਇਹ ਜਿਹੜੀਆਂ ਪਾਰਟੀਸਪੇਟ ਕਰ ਰਹੀਆਂ, ਕੱਲ੍ਹ ਫਾਈਨਲ ਹੋ ਰਹੇ ਆ ਦੋ ਟੀਮਾਂ। ਇਹਦੇ ਵਿੱਚ ਜਿਹੜੀ ਫਸਟ ਟੀਮ ਆਏਗੀ, ਉਹਨੂੰ ਅਸੀਂ ਇਕਵੰਜਾ ਹਜ਼ਾਰ ਜਿਹੜਾ ਉਹ ਇਨਾਮ ਦੇਵਾਂਗੇ ਔਰ ਸੈਕਿੰਡ ਟੀਮ ਨੂੰ ਇਕਤਾਲੀ।
ਜਿਹੜਾ ਟੂਰਨਾਮੈਂਟ ਹੈ, ਇਹ ਅਸੀਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੀ ਮਦਦ ਦੇ ਨਾਲ ਇਹ ਬੱਚਿਆਂ ਨੂੰ ਗੇਮਾਂ ਵੱਲ ਉਤਸ਼ਾਹਿਤ ਕਰਨ ਲਈ ਤੇ ਨਸ਼ਿਆਂ ਦੇ ਖਿਲਾਫ ਮਤਲਬ ਅਵਾਇਡ ਡਰੱਗਸ ਦੇ ਸੰਬੰਧ ਵਿੱਚ ਇਹ ਕਰਵਾਇਆ ਜਾ ਰਿਹਾ ਵਾ। ਇਹਦੇ ਵਿੱਚ ਤੇ ਅੱਠ ਟੀਮਾਂ ਸ਼ਾਮਲ ਹੋਈਆਂ ਨੇ ਤੇ ਦੋ ਦਿਨ ਦਾ ਇਹ ਟੂਰਨਾਮੈਂਟ ਹੈ ਜੀ, ਉੱਨੀ ਤੇ ਵੀਹ ਤਰੀਕ ਨੂੰ ਚੱਲੂਗਾ ਜੀ। ਤੇ ਜਿਹੜੀਆਂ ਟੀਮਾਂ ਜੇਤੂ ਹੋਣਗੀਆਂ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ। ਇਹ ਸਾਰੇ ਜੀ ਸਾਡੀ ਟੀਮ ਦੇ ਯੰਗ ਸਟਾਰ ਕਲੱਬ ਦੇ ਮੈਂਬਰ ਨੇ। ਇਹਨਾਂ ਦੇ ਸਹਿਯੋਗ ਨਾਲ ਤੇ ਖਾਸ ਕਰਕੇ ਪੁਲਿਸ ਕਮਿਸ਼ਨਰੇਟ ਦੀ ਮਦਦ ਦੇ ਨਾਲ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਅਸੀਂ ਇੱਥੇ ਜਿਹੜਾ ਡਿਸਟ੍ਰਿਕਟ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ, ਉਹਨਾਂ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਵਾ ਇਹ ਫੁੱਟਬਾਲ ਟੂਰਨਾਮੈਂਟ ਕਰਾਇਆ ਗਿਆ with the support of Youngstar Football Club Amritsar. ਸਾਡੇ ਪ੍ਰੈਜ਼ੀਡੈਂਟ ਨੇ ਅ, ਸੁਖ ਸੁਖਚੈਨ ਭਾਜੀ। ਅਸੀਂ ਇਹ ਨਸ਼ਿਆਂ ਦੇ ਵਿਰੁੱਧ ਜਿਹੜਾ ਟੂਰਨਾਮੈਂਟ ਕਰਾ ਰਹੇ ਹਾਂ ਤੇ ਇਹਦੇ ਵਿੱਚ ਅੱਠ ਟੀਮਾਂ ਪਾਰਟਿਸਿਪੇਟ ਕਰਨਗੀਆਂ ਜੀ। ਦੋ ਦਿਨ ਦਾ ਇਹ ਫੁੱਟਬਾਲ ਸਾਡਾ ਟੂਰਨਾਮੈਂਟ ਹੈ ਤੇ ਇਹਦੇ ਵਿੱਚ ਅਸੀਂ ਨਸ਼ਿਆਂ ਦੀ ਲਾਹਨਤ ਤੋਂ ਜਿਹੜਾ ਅੱਜ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਬਚਾਉਣ ਲਈ ਤੇ ਹੋਕਾ ਦੇਣ ਦੇ ਲਈ ਕਿ ਆਓ ਰਲੀਏ ਤੇ ਫੁੱਟਬਾਲ ਖੇਡੀਏ, ਸਪੋਰਟਸ ਦੇ ਨਾਲ ਆਪਾਂ ਅਟੈਚ ਹੋਈਏ ਤੇ ਆਪਾਂ ਇਹਨੂੰ ਆਪਣੀ ਜਵਾਨੀ ਨੂੰ ਜਿਹੜਾ ਨਾ ਆਉਣ ਵਾਲੀ ਜਵਾਨੀ ਨੂੰ ਇਹਨੂੰ ਬਚਾਈਏ। ਇਸ ਸਬੰਧ ਦੇ ਵਿੱਚ ਅਸੀਂ ਟੂਰਨਾਮੈਂਟ ਕਰਵਾ ਰਹੇ ਹਾਂ, ਜਿਹਦੇ ਵਿੱਚ ਇਨਾਮ ਅਸੀਂ ਇਕਵੰਜਾ ਹਜ਼ਾਰ ਫਸਟ ਜਿਹੜੀ ਟੀਮ ਆਏਗੀ ਉਹਨੂੰ ਤੇ ਜਿਹੜੀ ਸੈਕੰਡ ਟੀਮ ਆਏਗੀ ਉਹਨੂੰ ਇਕਤਾਲੀ ਹਜ਼ਾਰ ਰੁਪਏ ਜਿਹੜਾ ਉਹ ਇਨਾਮ ਦੇਵਾਂਗੇ, ਨਾਲ ਸ਼ੀਲਡ ਦਿੱਤੀ ਜਾਏਗੀ। ਅੱਠ ਟੀਮਾਂ ਦੇ ਵਿੱਚ ਅੱਜ ਅ, ਪ- ਪਹਿਲਾ ਕੁਆਟਰ ਫਾਈਨਲਸ ਹੋ ਰਹੇ ਨੇ, ਕੱਲ ਸੈਮੀਫਾਈਨਲ ਹੋਣਗੇ ਦੋ ਮੈਚ। ਇੱਕ ਕੱਲ ਕੱਲ ਮੈਚ ਸਪੈਸ਼ਲ ਮੈਚ ਜਿਹੜਾ ਉਹ ਚਾਲੀ ਪਲੱਸ ਟੀਮ ਦਾ ਖਿਡਾਇਆ ਜਾ ਰਿਹਾ। ਉਹਦੇ ਵਿੱਚ ਸਾਡੇ ਯੰਗਸਟਰ ਫੁੱਟਬਾਲ ਕਲੱਬ ਤੇ ਖਾਲਸਾ ਅ, ਗ- ਜਿਹੜਾ ਕਲੱਬ ਆ ਅੰਮ੍ਰਿਤਸਰ, ਉਹਨਾਂ ਦੀਆਂ ਦੋ ਟੀਮਾਂ ਪਾਰਟਿਸਿਪੇਟ ਕਰਨਗੀਆਂ।
ਅੰਮ੍ਰਿਤਸਰ ਪੁਲਿਸ ਕਮਿਸ਼ਨਰ ਅਤੇ ਯੰਗ ਸਟਾਰ ਫੁੱਟਬਾਲ ਕਲੱਬ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਫੁੱਟਬਾਲ ਮੁਕਾਬਲੇ ਕਰਵਾਏ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਵੱਖ-ਵੱਖ ਨੁਮਾਇੰਦਿਆਂ ਨੇ ਆਖਿਆ ਕਿ ਪੁਲਿਸ ਕਮਿਸ਼ਨਰ ਵੱਲੋਂ ਜਿਹੜਾ ਕਦਮ ਚੁੱਕਿਆ ਗਿਆ, ਇੱਕ ਸ਼ਲਾਘਾਯੋਗ ਕਦਮ ਹੈ। ਇਹ ਕਦਮ ਇਸ ਲਈ ਚੁੱਕਿਆ ਗਿਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਅਤੇ ਖੇਡਾਂ ਨਾਲ ਜੋੜਿਆ ਜਾ ਸਕੇ। Amritsar fastway khabarnama, Rakesh Kumar.
Amritsar ਦੇ ਪੇਂਟਿੰਗ ਆਰਟਿਸਟ ਜਗਜੋਤ ਸਿੰਘ ਰੂਬਲ ਵੱਲੋਂ ਅਮਰੀਕਾ ਦੇ ਦੂਜੀ ਵਾਰ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੀ ਇੱਕ ਪੇਂਟਿੰਗ ਤਿਆਰ ਕੀਤੀ ਗਈ ਹੈ। ਰੂਬਲ ਨੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਵੱਲੋਂ ਇਹ ਪੇਂਟਿੰਗ ਵੀਹ ਦਿਨਾਂ ਵਿੱਚ ਤਿਆਰ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਹ ਤਸਵੀਰ ਟਰੰਪ ਦੀ ਓਥ ਸੈਰੇਮਨੀ ਦੇ ਮੌਕੇ ਤੇ ਬਣਾਈ ਗਈ ਹੈ ਅਤੇ ਇਹ ਤਸਵੀਰ ਅਮਰੀਕਾ ਦੇ ਵਾਈਟ ਹਾਊਸ ਵਿੱਚ ਲਗਾਉਣ ਲਈ ਭੇਜੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਵੱਲੋਂ ਅਮਰੀਕਾ ਦੇ ਹੁਣ ਤੱਕ ਰਹਿ ਚੁੱਕੇ ਸਾਰੇ ਹੀ ਰਾਸ਼ਟਰਪਤੀ ਦੀ ਤਸਵੀਰ ਵੀ ਤਿਆਰ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਰੂਬਲ ਵੱਲੋਂ ਹੁਣ ਤੱਕ ਭਾਰਤ ਦੇ ਸੰਤਾਂ, ਮਹਾਪੁਰਸ਼ਾਂ ਤੋਂ ਇਲਾਵਾ ਕਈ ਹੋਰ ਸ਼ਖਸੀਅਤਾਂ ਦੀਆਂ ਤਸਵੀਰਾਂ ਆਪਣੇ ਹੱਥੀਂ ਤਿਆਰ ਕੀਤੀਆਂ ਗਈਆਂ ਹਨ, ਜਿਸ ਲਈ ਉਹਨਾਂ ਨੂੰ ਦੇਸ਼ ਦੇ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਤੋਂ ਪ੍ਰਸ਼ੰਸਾ ਪੱਤਰ ਮਿਲ ਚੁੱਕੇ ਹਨ ਅਤੇ ਹੋਰ ਵੀ ਕਈ ਸੰਸਥਾਵਾਂ ਵੱਲੋਂ ਅਵਾਰਡਸ ਮਿਲ ਚੁੱਕੇ ਹਨ ਅਤੇ ਉਹਨਾਂ ਦੇ ਇਸ ਹੁਨਰ ਲਈ ਉਹਨਾਂ ਦਾ ਨਾਮ ਕਈ ਰਿਕਾਰਡ ਬੁੱਕਸ ਦੇ ਵਿੱਚ ਦਰਜ ਹੈ। ਸੋ ਉਹਨਾਂ ਨੂੰ ਇਹ ਉਮੀਦ ਹੈ ਕਿ ਉਹਨਾਂ ਵੱਲੋਂ ਆਪਣੇ ਹੱਥੀਂ ਤਿਆਰ ਕੀਤੀ ਗਈ ਇਹ ਪੇਂਟਿੰਗ ਅਮਰੀਕਾ ਦੇ ਵਾਈਟ ਹਾਊਸ ਵਿੱਚ ਸਥਾਪਿਤ ਕੀਤੀ ਜਾਵੇਗੀ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਡੋਨਲਡ ਟਰੰਪ ਜੀ ਨੂੰ ਵਧਾਈ ਦਿੰਦਾ, ਜਿਹੜੇ ਕਿ ਦੂਸਰੀ ਵਾਰ ਅਮੈਰੀਕਾ ਦੇ ਰਾਸ਼ਟਰਪਤੀ ਬਣਨ ਜਾ ਰਹੇ ਨੇ। ਕੱਲ੍ਹ ਉਹਨਾਂ ਦਾ ਓਥ ਸੈਰਮਨੀ ਹੈਗੀ ਆ ਅਤੇ ਮੈਂ ਇੱਕ ਆਪਣੇ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤਾ। ਆਪਣੇ ਇੰਡੀਆ ਵੱਲੋਂ ਇੱਕ ਪੇਂਟਿੰਗ ਉਹਨਾਂ ਨੂੰ ਵਿਸ਼ ਕੀਤੀ ਆ। ਉਹਨਾਂ ਨੂੰ ਮੈਂ ਵਾਈਟ ਹਾਊਸ ਦੇ ਵਿੱਚ ਇਹ ਪੇਂਟਿੰਗ ਨੂੰ ਭੇਜਣਾ ਚਾਹੁੰਦਾ। ਸਰ, ਸ਼ੌਂਕ ਜਿਹੜਾ ਮੈਨੂੰ ਬਚਪਨ ਤੋਂ ਹੀ ਹੈਗਾ ਸੀ ਅਤੇ ਦੋ ਹਜ਼ਾਰ ਸੱਤ ਤੋਂ ਮੈਂ ਰੈਗੂਲਰ ਪੇਂਟਿੰਗਸ ਬਣਾ ਰਿਹਾ। ਐਸ਼ਵਰਿਆ ਅਭਿਸ਼ੇਕ ਬੱਚਨ, ਜਦੋਂ ਉਹਨਾਂ ਦੀ ਵੈਡਿੰਗ ਹੋਈ ਸੀ, ਉਸ ਮੌਕੇ 'ਤੇ ਮੈਂ ਪੇਂਟਿੰਗ ਤਿਆਰ ਕੀਤੀ ਸੀ ਅਤੇ ਜਦੋਂ ਅੰਮ੍ਰਿਤਸਰ ਵਿਜ਼ਿਟ 'ਤੇ ਅਭਿਸ਼ੇਕ ਬੱਚਨ ਆਏ ਸੀ, ਉਹਨਾਂ ਨੂੰ ਮੈਂ ਪਰਸਨਲੀ ਪੇਂਟਿੰਗ ਦਿੱਤੀ ਸੀ। ਕਰੀਨਾ ਕਪੂਰ, ਸੈਫ ਅਲੀ ਖਾਨ, ਇੱਕ ਸ਼ਿਲਪਾ ਸ਼ੈਟੀ, ਰਾਜ ਕੁੰਦਰਾ ਜਦੋਂ ਅੰਮ੍ਰਿਤਸਰ ਵਿਜ਼ਿਟ 'ਤੇ ਆਏ ਸੀ ਅਤੇ ਮੇਰਾ ਹੋਰ ਹੌਸਲਾ ਵੱਧਦਾ ਗਿਆ। ਫਿਰ ਮੈਂ ਪੇਂਟਿੰਗਸ ਬਣਾਉਂਦਾ ਗਿਆ। ਫਿਰ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ, ਉਹਨਾਂ ਦੀ ਪੇਂਟਿੰਗ ਬਣਾਈ, ਉਹਨਾਂ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਇਆ ਲੋਕਡਾਊਨ ਦੇ ਵਿੱਚ। ਅਤੇ ਇੰਡੀਆ ਦੇ ਤਿੰਨ ਰਾਸ਼ਟਰਪਤੀ ਮਿਸ ਪ੍ਰਤਿਭਾ ਪਾਟਲ ਜੀ, ਮਿਸਟਰ ਪ੍ਰਣਬ ਮੁਖਰਜੀ ਅਤੇ ਮੌਜੂਦਾ ਰਾਸ਼ਟਰਪਤੀ ਜਿਹੜੇ ਸਾਡੇ ਦਰੋਪਦੀ ਮੁਰਮੂ, ਉਹਨਾਂ ਦੀ ਮੈਂ ਪੇਂਟਿੰਗਸ ਬਣਾ ਕੇ ਉਹਨਾਂ ਨੂੰ ਭੇਜੀ ਆ ਅਤੇ ਉਹਨਾਂ ਵੱਲੋਂ ਵੀ ਮੈਨੂੰ ਪ੍ਰਸ਼ੰਸਾ ਲੈਟਰ ਆਇਆ। ਅਤੇ ਇਸ ਤੋਂ ਪਹਿਲਾਂ ਵੀ ਡੋਨਲਡ ਟਰੰਪ ਜੀ ਦੀ ਮੈਂ ਪੇਂਟਿੰਗ ਬਣਾਈ ਸੀ ਜਦੋਂ ਇੰਡੀਆ ਵਿਜ਼ਿਟ 'ਤੇ ਆਏ ਸੀ, ਅਤੇ ਉਹ ਪੇਂਟਿੰਗ ਮੈਂ ਸਾਈਜ਼ ਵੱਡੇ ਹੋਣ ਕਰਕੇ ਉਹਨਾਂ ਨੂੰ ਭੇਜ ਨਹੀਂ ਸਕਿਆ ਸੀ ਅਤੇ ਇਸ ਵਾਰ ਮੈਂ ਇਹਨਾਂ ਨੂੰ ਇਹ ਪੇਂਟਿੰਗ ਜ਼ਰੂਰ ਭੇਜਾਂਗਾ। ਇੰਡੀਆ ਅਤੇ ਯੂ ਐਸ ਦੇ ਜਿਹੜੇ ਰਿਲੇਸ਼ਨਸ ਹੈਗੇ ਆ, ਉਹ ਹੋਰ ਮਜ਼ਬੂਤ ਹੋਣ। ਪਹਿਲਾਂ ਵੀ ਮਜ਼ਬੂਤ ਸੀ ਅਤੇ ਹੁਣ ਜਿਹੜੇ ਓਥ ਸੈਰਮਨੀ ਇਹਨਾਂ ਦੀ ਕੱਲ੍ਹ ਹੋਣ ਜਾ ਰਹੀ ਆ ਅਤੇ ਇਹਨਾਂ ਦੇ ਹੋਰ ਮਜ਼ਬੂਤ ਹੋਣ ਅਤੇ ਦੁਨੀਆ ਦੇ ਵਿੱਚ ਪੂਰਾ ਇੱਕ ਸ਼ਾਂਤੀ ਦਾ ਮਾਹੌਲ ਪੈਦਾ ਹੋਵੇ। ਸਰ, ਇਹ ਪੇਂਟਿੰਗ ਨੂੰ ਟਾਈਮ ਲੱਗਾ, ਮੈਂ ਇੱਕ ਜਨਵਰੀ ਨੂੰ ਸ਼ੁਰੂ ਕੀਤੀ ਸੀ ਪੇਂਟਿੰਗ ਬਣਾਉਣੀ ਅਤੇ ਅੱਜ ਇਹਨੂੰ ਮੈਂ ਫਾਈਨਲ ਟੱਚਸ ਦੇ ਰਿਹਾ। ਉੱਨੀ ਦਿਨ ਦੇ ਕਰੀਬ ਇਹ ਪੇਂਟਿੰਗ ਨੂੰ ਟਾਈਮ ਲੱਗਾ ਅਤੇ ਇਹਦਾ ਜਿਹੜਾ size five feet by seven feet total painting the size ਆ ਅਤੇ ਇਹਨੂੰ ਅਕਰੈਲਿਕ ਕਲਰਸ ਦੇ ਨਾਲ ਤਿਆਰ ਕੀਤਾ ਗਿਆ। ਇਸ ਤੋਂ ਪਹਿਲਾਂ ਜਦੋਂ ਪੰਜ ਸਾਲ ਪਹਿਲਾਂ ਇਲੈਕਸ਼ਨ ਹੋਈ ਸੀ, ਉਦੋਂ ਮੈਂ ਅਮੈਰੀਕਾ ਦਾ ਪੂਰਾ ਇੱਕ ਇਤਿਹਾਸ ਬਣਾਇਆ ਸੀ। ਮੈਂ ਇੱਕ ਹੋਲੀਵੁੱਡ ਦਾ ਇਤਿਹਾਸ ਬਣਾਇਆ, ਬੋਲੀਵੁੱਡ ਦਾ ਇਤਿਹਾਸ ਬਣਾਇਆ ਅਤੇ ਟੋਟਲ ਮੇਰੇ ਸਿਕਸਟੀ ਫਾਈਵ ਵਰਲਡ ਰਿਕਾਰਡਸ ਇਹ ਸਾਰੀਆਂ ਕੋਲਾਰਜ ਪੇਂਟਿੰਗਾਂ ਦੇ ਹੋਏ ਆ, ਜਿਸ ਤਰ੍ਹਾਂ ਕਿ India Book of Records, Asia Book of Records, State Book of Records, America Book of Records, British Book of World Records, ਇਹ ਸਾਰੇ ਮੈਨੂੰ ਇੱਕ ਓਨਰ ਮਿਲੇ ਆ। ਅਤੇ ਪਾਬਲੋ ਪਿਕਾਸੋ ਆਰਟਿਸਟ, ਜਿਹੜੇ ਵਰਲਡ ਦੇ ਆਰਟਿਸਟ ਹੋਏ, ਉਹਨਾਂ ਦੇ ਨਾਮ ਦੇ ਨਾਲ ਵੀ ਮੈਨੂੰ ਇੱਕ ਓਨਰ ਮਿਲਿਆ ਯੂ ਐਸ ਆਰਟ ਗੈਲਰੀ ਵੱਲੋਂ। ਐਮ ਐਫ ਹੁਸੈਨ ਜਿਹੜੇ ਇੰਡੀਆ ਦੇ ਆਰਟਿਸਟ ਹੋਏ, ਉਹਨਾਂ ਦੇ ਨੇਮ ਦੇ ਨਾਲ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਮਿਲਿਆ। ਸਰ, ਮੇਰੀ ਫੈਮਿਲੀ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਵਾ, ਮੀਡੀਆ ਦਾ ਬਹੁਤ ਜ਼ਿਆਦਾ ਸਹਿਯੋਗ ਆ, ਜਿਸ ਤਰ੍ਹਾਂ ਕਿ ਇੱਕ ਆਮ ਜਿਹੇ ਕਲਾਕਾਰ ਨੂੰ ਇੱਕ ਜਿਹੜੀ ਕਲਾ ਨੂੰ ਇੱਕ ਬਾਹਰ ਲੈ ਕੇ ਆਉਣਾ, ਅਤੇ ਮੈਂ ਸਾਰਿਆਂ ਦਾ ਬਹੁਤ ਬਹੁਤ thanks ਕਰਦਾ। ਹਾਂਜੀ, ਇਹ ਪੇਂਟਿੰਗ ਮੈਂ ਵਾਈਟ ਹਾਊਸ ਦੇ ਵਿੱਚ ਕੋਰੀਅਰ ਕਰਾਂਗਾ। ਇੱਕ ਪ੍ਰੋਪਰ ਐਡਰੈਸ ਲੈ ਕੇ ਪੂਰਾ ਇੱਕ ਦੋ ਦਿਨ ਮੈਂ ਲਗਾ ਕੇ ਇਹਨੂੰ ਪੇਂਟਿੰਗ ਨੂੰ ਕੋਰੀਅਰ ਕਰਾਂਗਾ।
ਅੰਮ੍ਰਿਤਸਰ ਸ਼ਹਿਰ ਦੇ ਇੱਕ ਆਰਟਿਸਟ ਜੇ ਐਸ ਰੂਬਲ, ਜਿਨ੍ਹਾਂ ਦੇ ਹੱਥਾਂ ਵਿੱਚ ਹੁਨਰ ਹੈ, ਹੁਨਰ ਨਹੀਂ ਬਲਕਿ ਅਸੀਂ ਜਾਦੂ ਕਵਾਂਗੇ, ਜਿਨ੍ਹਾਂ ਵੱਲੋਂ ਆਪਣੇ ਹੱਥੀਂ ਭਾਰਤ ਦੇਸ਼ ਹੀ ਨਹੀਂ ਬਲਕਿ ਪੂਰੇ ਵਰਲਡ ਦੇ ਵਿੱਚ ਰਹਿ ਚੁੱਕੀਆਂ ਸ਼ਖਸੀਅਤਾਂ ਦੀਆਂ ਪੇਂਟਿੰਗਾਂ ਆਪਣੇ ਹੱਥੀਂ ਤਿਆਰ ਕੀਤੀਆਂ ਗਈਆਂ ਹਨ। ਤਾਂ ਇਸ ਵਾਰ ਉਹਨਾਂ ਵੱਲੋਂ ਅਮਰੀਕਾ ਦੇ ਦੂਸਰੀ ਵਾਰ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਹੂਬਹੂ ਤਸਵੀਰ ਤਿਆਰ ਕੀਤੀ ਗਈ ਹੈ ਆਪਣੇ ਹੱਥੀਂ।
ਔਰ ਉਹਨਾਂ ਵੱਲੋਂ ਇਹ ਤਸਵੀਰ ਉਹਨਾਂ ਦੇ ਓਥ ਸੈਰਾਮਨੀ ਨੂੰ ਸਮਰਪਿਤ ਹੈ ਅਤੇ ਉਹਨਾਂ ਨੂੰ ਉਮੀਦ ਹੈ ਕਿ ਇਹ ਤਸਵੀਰ ਅਮਰੀਕਾ ਦੇ ਵਾਈਟ ਹਾਊਸ ਵਿੱਚ ਸਥਾਪਿਤ ਕੀਤੀ ਜਾਵੇਗੀ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Fastway ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ Fastway ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ Fastway ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ Fastway ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ Fastway ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਝੰਡਾ ਬੁਲੰਦ ਕਰਨ ਦੇ ਸੱਦੇ ਨਾਲ ਲਾਹੌਰ ਵਿਖੇ ਹੋਣ ਵਾਲੀ ਤਿੰਨ ਰੋਜ਼ਾ ਚੌਂਤਵੀਂ ਵਿਸ਼ਵ ਪੰਜਾਬੀ ਕਾਨਫਰੰਸ ਸ਼ੁਰੂ ਹੋ ਗਈ ਹੈ। ਕਾਨਫਰੰਸ ਦੇ ਮੁੱਖ ਪ੍ਰਬੰਧਕ ਅਤੇ ਪਾਕਿਸਤਾਨ ਦੇ ਸਾਬਕਾ ਵਜ਼ੀਰ ਫਖਰ ਜ਼ਮਾਨ ਨੇ ਕਾਨਫਰੰਸ ਦੇ ਉਦਘਾਟਨੀ ਸੰਬੋਧਨ ਕੀਤਾ। ਇਸ ਕਾਨਫਰੰਸ ਵਿੱਚ ਹਿੱਸਾ ਲੈਣ ਲਈ ਭਾਰਤ ਤੋਂ ਪੈਂਹਠ ਮੈਂਬਰੀ ਵਫਦ ਵਿੱਚ ਸਾਹਿਤ, ਕਲਾ, ਸੱਭਿਆਚਾਰ, ਪੱਤਰਕਾਰੀ ਖੇਤਰ ਨਾਲ ਜੁੜੀਆਂ ਉੱਘੀਆਂ ਸ਼ਖਸੀਅਤਾਂ ਤੋਂ ਇਲਾਵਾ ਸਾਬਕਾ ਆਈਏਐਸ, ਆਈਪੀਐਸ ਅਧਿਕਾਰੀ, ਪ੍ਰੋਫੈਸਰ ਆਦਿ ਸ਼ਾਮਲ ਸਨ। ਵਿਧਾਨ ਸਭਾ ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਵਾਰਡ ਨੰਬਰ ਛਪੰਜਾ ਦੇ ਜੱਟਾਂ ਵਾਲੀ ਗਲੀ ਖੇਤਰ ਅਤੇ ਵਾਰਡ ਨੰਬਰ ਪਚਵੰਜਾ ਦੀ ਗਲੀ ਗੰਡਾਂ ਵਾਲੀ ਨਮਕ ਮੰਡੀ ਖੇਤਰ ਵਿੱਚ ਨਵੇਂ ਟਿਊਬਵੈੱਲ ਲਗਾਉਣ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਵਿਧਾਇਕ ਡਾਕਟਰ ਗੁਪਤਾ ਨੇ ਕਿਹਾ ਕਿ ਲੋਕਾਂ ਵਿੱਚ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੋ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਬੁਢਾਪਾ, ਵਿਧਵਾ ਅਤੇ ਅਪਾਹਜ ਪੈਨਸ਼ਨ ਪ੍ਰਦਾਨ ਕਰਨ ਲਈ ਕੈਂਪ ਲਗਾਏ ਜਾਣਗੇ। ਇਸ ਮੌਕੇ ਨਵ ਨਿਯੁਕਤ ਕੌਂਸਲਰ ਵਿੱਕੀ ਦੱਤਾ, ਬੌਬੀ ਦੁੱਧਵਾਲਾ, ਮੋਨਿਤ ਮਹਾਜਨ, ਮੋਨਿਕਾ ਲਾਂਬਾ, ਰਾਜੇਸ਼ ਪ੍ਰਧਾਨ, ਇੰਦਰਜੀਤ ਦੱਤਾ, ਵਿੱਕੀ ਲਾਂਬੂ, ਲਾਲੀ ਅਤੇ ਇਲਾਕੇ ਦੇ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
ਬਹੁਤ ਦੇਰ ਤੋਂ ਇਲਾਕਾ ਨਿਵਾਸੀਆਂ ਦੀ ਇਹ ਮੰਗ ਸੀਗੀ ਕਿ ਇਸ ਜਿਹੜੀ ਗਲੀ ਹੈ, ਗਲੀ ਗੰਢਾਂ ਵਾਲੀ, ਇਹਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਕਿੱਲਤ ਆ ਰਹੀ ਹੈ। ਸੋ ਇਸ ਕਰਕੇ ਇਹ ਜਿਹੜਾ ਟਿਊਬਵੈੱਲ ਪਾਸ ਕਰਾਇਆ ਗਿਆ, ਅੱਜ ਅਸੀਂ ਉਹਦਾ ਮਹੂਰਤ ਕਰਨ ਆਏ ਹਾਂ ਔਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਜਿਹੜਾ ਪੀਣ ਵਾਲਾ ਪਾਣੀ ਮੁਹੱਈਆ ਕਰਾ ਦਿੱਤਾ ਜਾਏਗਾ। ਸੋ ਇਲਾਕਾ ਨਿਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਹੈ, ਉੱਥੇ ਮੈਂ ਕਹਿਣਾ ਚਾਹੁੰਦਾ ਕਿ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕੋਈ ਵੀ ਕੰਮ ਜਿਹੜਾ ਅਸੀਂ ਅਧੂਰਾ ਨਹੀਂ ਛੱਡਾਂਗੇ, ਇੱਕ ਇੱਕ ਕੰਮ ਪੂਰਾ ਕਰਾਂਗੇ। ਕੋਈ ਵੀ ਕੰਮ ਹੋਏ, ਚਾਹੇ ਉਹ ਕਾਰਪੋਰੇਸ਼ਨ ਨਾਲ ਲਿੰਕਡ ਹੋਏ, ਚਾਹੇ ਉਹ ਸਟੇਟ ਗੌਰਮੈਂਟ ਨਾਲ ਲਿੰਕਡ ਹੋਏ, ਸਾਰੇ ਕੰਮ ਅਸੀਂ ਕਰਾਵਾਂਗੇ। ਅੱਜ ਦੇ ਇਸ ਸ਼ੁਭ ਮੌਕੇ 'ਤੇ ਜਿੱਥੇ ਮੁਬਾਰਕਬਾਦ ਦਿੰਦਾ ਇਲਾਕਾ ਨਿਵਾਸੀਆਂ ਨੂੰ, ਉੱਥੇ ਮੈਂ ਵਿੱਕੀ ਦੱਤਾ ਜੀ, ਸਾਡੇ ਨਵ ਨਿਯੁਕਤ ਕੌਂਸਲਰ ਬਲਦੇਵ ਸਿੰਘ ਜੀ, ਮੋਨਿਤ ਮਹਾਜਨ ਜੀ, ਬਾਬੀ ਜੀ ਸਾਡੇ ਦੁੱਧ ਵਾਲੇ, ਲਾਲੀ ਜੀ, ਸਾਰਿਆਂ ਦਾ ਇੱਥੇ ਪਹੁੰਚਣ 'ਤੇ ਮੈਂ ਬਹੁਤ ਸਵਾਗਤ ਕਰਦਾ ਔਰ ਇੱਕ ਵਾਰੀ ਫੇਰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਹਮੇਸ਼ਾ ਹੀ ਤੁਹਾਡੀ ਸੇਵਾ 'ਚ ਹਾਜ਼ਰ ਰਹਾਂਗੇ।
ਸਾਡੇ ਵੱਡੇ ਭਰਾਵਾਂ ਦਾ।
ਜਦੋਂ ਤੁਸੀਂ ਤੁਹਾਨੂੰ ਕੋਈ ਪ੍ਰੋਬਲਮ ਆਏਗੀ, ਸਾਨੂੰ ਯਾਦ ਕਰੋ, ਇਮੀਡੀਏਟਲੀ ਅਸੀਂ ਤੁਹਾਡੇ ਕੋਲ ਆਵਾਂਗੇ ਔਰ ਤੁਹਾਡੀ ਪ੍ਰੋਬਲਮ ਦਾ ਹੱਲ ਕੱਢਾਂਗੇ।
ਕਸਬਾ ਅਜਨਾਲਾ ਵਿਖੇ ਦੋ ਲੁਟੇਰੇ ਬੰਦੂਕ ਦੀ ਨੋਕ ਤੇ ਇੱਕ ਗਹਿਣਿਆਂ ਦੀ ਦੁਕਾਨ ਤੋਂ ਸੋਨਾ, ਚਾਂਦੀ ਅਤੇ ਪੰਜਾਹ ਹਜ਼ਾਰ ਰੁਪਏ ਨਕਦੀ ਲੁੱਟ ਕੇ ਫਰਾਰ ਹੋ ਗਏ। ਡੀਐਸਪੀ ਗੁਰਵਿੰਦਰ ਸਿੰਘ ਨੇ ਆਖਿਆ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਦੁਕਾਨ ਮਾਲਕ ਦੀਪਕ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਨੇ ਕਿਹਾ ਹੈ ਕਿ ਸਰਕਾਰ ਵੱਲੋਂ ਗਊਆਂ ਦੇ ਰੱਖ ਰਖਾਵ ਲਈ ਹਰ ਚੀਜ਼ ਤੇ ਗਊ ਸੈਸ ਲਗਾਇਆ ਜਾਂਦਾ ਹੈ, ਪਰ ਇਸ ਦੇ ਬਾਵਜੂਦ ਵੀ ਗਊਆਂ ਸੜਕ ਤੇ ਆਵਾਰਾ ਘੁੰਮਦੀਆਂ ਹਨ। ਉਹਨਾਂ ਮੰਗ ਕੀਤੀ ਹੈ ਕਿ ਗਊ ਸੈਸ ਦਾ ਘਪਲਾ ਕਰਨ ਵਾਲੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
मुझे हैरानगी है कि लोग महसूस भी करते हैं, चर्चा भी करते हैं, टी टेबल पर बैठकर बड़ी बड़ी बातें भी करते हैं, पर असली बात बोलते क्यों नहीं? बिहार के मुख्यमंत्री लालू प्रसाद ने, सारी सरकारों ने कहा, विरोधियों ने कहा, समर्थकों ने कहा कि चारा खाया, गाय का खाया या भैंस का खाया, खाया नहीं खाया, पर उसको सजा हो गई। पर हमारे देश में, पंजाब में क्या हो रहा है? यहाँ तो गौ सेवा कर जो सेस लगाया, गौ सेस, करोड़ों करोड़ों रुपए इकट्ठा हुआ, सौ सौ करोड़ रुपए से ज़्यादा, उसको कौन खा गया? अगर गाय सेवा कर, गाय की सेवा के लिए लगाया होता, टू व्हीलर पर, थ्री व्हीलर पर, स्कूटरी पर, शराब की बोतलों पर, बिजली पर, सब पर टैक्स लगा दिया, हमने टैक्स दे दिया, लेकिन फिर भी आवारा जानवरों के धक्के हम खा रहे हैं। क्या कोई ऐसा शहर है पंजाब का जहाँ ये आवारा जानवर नहीं घूम रहे? ठंड में भी मरते हैं, एक्सीडेंट करते भी हैं, एक्सीडेंट में मरते भी हैं। तो अब पूरा पंजाब एक आवाज़ उठाए, बाकी सारे प्रांत भी, कि गौ सेवा कर खाने वालों को वही सजा मिले जो चारा खाने वाले को बिहार में मिली थी। बात आपको ठीक लगेगी, सबको सुनाइए। जय श्री राम।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਨਹਿਰੂ ਯੁਵਾ ਕੇਂਦਰ ਵੱਲੋਂ ਟ੍ਰੈਫਿਕ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਸਹਿਯੋਗ ਨਾਲ ਜ਼ਿਲ੍ਹਾ ਯੁਵਾ ਅਧਿਕਾਰੀ ਆਕਾਂਸ਼ਾ ਦੀ ਅਗਵਾਈ ਹੇਠ ਸੜਕ ਸੁਰੱਖਿਆ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ। ਇਹ ਪ੍ਰੋਗਰਾਮ ਟ੍ਰੈਫਿਕ ਪੁਲਿਸ ਅੰਮ੍ਰਿਤਸਰ ਦੇ ਏਡੀਸੀਪੀ ਹਰਪਾਲ ਸਿੰਘ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਵਲੰਟੀਅਰਾਂ ਨੂੰ ਟ੍ਰੈਫਿਕ ਪੁਲਿਸ ਸਿੱਖਿਆ ਵਿਭਾਗ ਦੇ ਸਬ ਇੰਸਪੈਕਟਰ ਦਲਜੀਤ ਸਿੰਘ ਅਤੇ ਹੈੱਡ ਕਾਂਸਟੇਬਲ ਸਲਵੰਤ ਸਿੰਘ ਵੱਲੋਂ ਸਿਖਲਾਈ ਦਿੱਤੀ ਜਾ ਰਹੀ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟਾ ਜਿਹਾ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਸੜਕਾਂ ਤੇ ਘੁੰਮਦੇ ਆਵਾਰਾ ਪਸ਼ੂ ਆਏ ਦਿਨ ਬਣ ਰਹੇ ਹਨ ਐਕਸੀਡੈਂਟਸ ਦਾ ਕਾਰਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਦੀਆਂ ਸੜਕਾਂ ਤੇ ਅਵਾਰਾ ਪਸ਼ੂ ਘੁੰਮਦੇ ਆਮ ਹੀ ਵਿਖ ਜਾਂਦੇ ਹਨ ਅਤੇ ਇਹ ਅਵਾਰਾ ਪਸ਼ੂ ਆਏ ਦਿਨ ਐਕਸੀਡੈਂਟਸ ਦਾ ਕਾਰਨ ਬਣ ਰਹੇ ਹਨ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਇਹਨਾਂ ਦੀ ਬਣਦੀ ਸਹੀ ਜਗ੍ਹਾ ਤੇ ਰੱਖਿਆ ਜਾਵੇ, ਤਾਂ ਜੋ ਸੜਕਾਂ ਤੇ ਇਹਨਾਂ ਕਾਰਨ ਹੁੰਦੇ ਸੜਕੀ ਹਾਦਸਿਆਂ ਤੋਂ ਲੋਕਾਂ ਦਾ ਬਚਾਅ ਹੋ ਸਕੇ।
ਇਸ ਦੇ ਬਾਰੇ ਕਾਰਪੋਰੇਸ਼ਨ ਦੇ ਨੋਟਿਸ ਵਿੱਚ ਪਹਿਲਾਂ ਵੀ ਲਿਆਂਦਾ ਗਿਆ, ਲੇਕਿਨ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ। ਦੋ ਚਾਰ ਦਿਨ ਦਾ ਹੀ ਫੈਸਲਾ ਹੁੰਦਾ, ਉਸ ਤੋਂ ਬਾਅਦ ਫਿਰ ਉਹੀ ਗੰਦ ਪੈ ਜਾਂਦਾ। ਇਹ ਆਪਣਾ ਹੱਥ ਖਿੱਚ ਲੈਂਦੇ ਨੇ, ਜਿਨ੍ਹਾਂ ਦੀਆਂ ਗਊਆਂ ਨੇ ਉਹ ਦੁਬਾਰਾ ਸੜਕਾਂ ਉੱਤੇ ਛੱਡ ਦਿੰਦੇ ਨੇ। ਇਸ ਦੀ ਤਦ ਤੱਕ ਕੋਈ ਸੁਣਵਾਈ ਨਹੀਂ ਹੋਏਗੀ ਜਦ ਤੱਕ ਇਹ ਗਊਆਂ ਜ਼ਬਤ ਨਾ ਕਰਨਗੇ, ਇੱਥੋਂ ਚੁੱਕਣ, ਜਿੱਥੇ ਇਹਨਾਂ ਦੀ ਜਗ੍ਹਾ ਹੈ ਉੱਥੇ ਰੱਖਣ ਇਹਨਾਂ ਨੂੰ। ਜਦ ਇਹ ਮੰਨਦੇ ਨਹੀਂ, ਜਦ ਤੱਕ ਇਹਨਾਂ ਦੀਆਂ ਦੁੱਧ ਦੇਣ ਵਾਲੀਆਂ ਗਾਵਾਂ ਨੂੰ ਕਬਜ਼ਾ ਨਹੀਂ ਨਾ ਕਰਨਗੀ ਸਰਕਾਰ, ਉਨੀ ਦੇਰ ਤੱਕ ਇਹ ਨਹੀਂ ਮੰਨਣਗੇ। ਪਹਿਲਾਂ ਇਹਨਾਂ ਦੇ ਉੱਤੇ ਇਹ ਕਬਜ਼ਾ ਕਰਨ ਕਿ ਦੁੱਧ ਦੇਣ ਵਾਲੀਆਂ ਇਹਨਾਂ ਦੀ ਗਾਵਾਂ ਵੀ ਨਾਲ ਆਪਣੇ ਹੈਂਡਓਵਰ ਕਰਨ, ਉਸ ਤੋਂ ਬਾਅਦ ਇਹ ਜਿਹੜੇ ਆ ਕਿ ਨਹੀਂ ਆਪਣੇ ਆਪ ਸਮਝ ਜਾਣਗੇ। ਐਕਸੀਡੈਂਟ ਸੜਕਾਂ ਉੱਤੇ ਇਹ ਤੁਸੀਂ ਵੇਖ ਸਕਦੇ ਹੋ, ਗਊਸ਼ਾਲਾ ਦੀ ਸਫਾਈ ਹੈ ਅਤੇ ਆਹ ਦੇਖੋ ਇਹਨਾਂ ਨੇ ਇਹਨਾਂ ਨੇ ਅੰਦਰ ਬਲਾਈਂਡ ਸਕੂਲ ਵਾਲਿਆਂ ਨੇ ਉਦੋਂ ਸਫਾਈ ਕਰਾਈ ਹੈ ਹਜ਼ਾਰ ਰੁਪਈਆ ਖਰਚ ਕਰਕੇ, ਉਸੇ ਤਰ੍ਹਾਂ ਹੀ ਫਿਰ ਗਊਆਂ ਨੇ ਕਿਸ ਤਰ੍ਹਾਂ ਕੀ ਹਾਲਤ ਕਰ ਦਿੱਤੀ ਹੈ। ਉਹ ਵਹਿੰਦੇ ਨੇ ਦਫ਼ਤਰ 'ਚ ਬਹਿ ਕੇ, ਏਸੀ 'ਚ ਬਹਿ ਕੇ ਜਾਂ ਹੀਟਰਾਂ ਕੋਲ ਬਹਿ ਕੇ। ਅਸੀਂ ਹਕੀਕਤ ਤੁਹਾਡੇ ਅੱਗੇ ਬਿਆਨ ਕਰ ਰਹੇ ਹਾਂ, ਫਰਕ ਇੰਨਾ ਹੈਗਾ। ਅਗਰ ਇਹ ਸਮਝਣ ਤੇ ਬਾਹਰ ਮਾਰਕੀਟ 'ਚ ਆ ਕੇ ਆਪ ਖੁਦ ਅਫਸਰ ਵੇਖਣ, ਹੈਲਥ ਅਫਸਰ ਵੇਖਣ ਆ ਕੇ ਕੀ ਕੰਡੀਸ਼ਨ ਕੀ ਹੈ।
ਜਿਹੜੀ ਸੜਕ 'ਤੇ ਜਾਓਗੇ ਨਾ ਤੁਸੀਂ, ਤੁਹਾਨੂੰ ਹਰ ਜਗ੍ਹਾ 'ਤੇ ਗੰਦ ਨਜ਼ਰ ਆਏਗਾ। ਅੰਧ ਵਿਦਿਆਲਿਆ ਬਿਲਕੁਲ ਸਾਹਮਣੇ, ਉੱਥੇ ਹਰ ਵਕਤ ਗੰਦ ਦਾ ਢੇਰ ਲੱਗਾ ਰਹਿੰਦਾ। ਇੱਥੇ ਗਊਸ਼ਾਲਾ ਦੇ ਸਾਹਮਣੇ ਗਾਵਾਂ ਅਵਾਰਾ ਘੁੰਮਦੀਆਂ, ਉੱਥੋਂ ਸਾਰੀਆਂ ਛੱਡ ਦਿੰਦੇ ਨੇ, ਇਸ ਜਗ੍ਹਾ 'ਤੇ ਆ ਜਾਂਦੀਆਂ। ਮਤਲਬ ਚੌਵੀ ਘੰਟੇ ਇਹ 'ਤੇ ਖਤਰਾ ਹੀ ਹੈ, ਕੋਈ ਡਿੱਗ ਪਵੇ, ਕੋਈ ਐਕਸੀਡੈਂਟ ਹੋ ਜਾਵੇ। ਮਤਲਬ ਸਰਕਾਰਾਂ ਕੰਮ ਕੁਝ ਕਰ ਨਹੀਂ ਰਹੀਆਂ ਜੀ। ਦੇਖੋ, ਚਾਹੀਦਾ ਜੀ ਉਹਨਾਂ ਨੂੰ ਸਰਕਾਰ ਨੂੰ ਪੂਰਾ ਕੰਮ ਕਰਨਾ ਚਾਹੀਦਾ ਬਿਲਕੁਲ। ਜਿੱਥੇ ਅਵਾਰਾ ਪਸ਼ੂਆਂ ਨੂੰ ਸਾਂਭਣ, ਜਿੱਥੇ ਜਗ੍ਹਾ ਬਣਦੀ ਉੱਥੇ ਜਾ ਕੇ ਦੇਣ ਅਤੇ ਪੂਰਾ ਸਫਾਈ ਦਾ ਧਿਆਨ ਰੱਖਣ। ਦੇਖੋ ਜੀ, ਨਗਰ ਨਿਗਮ ਨੂੰ ਚਾਹੀਦਾ ਨਾ ਕੰਮ ਕਰਨ ਪੂਰਾ, ਆਪਣਾ ਜੋ ਬਣਦਾ ਉਹ ਕੰਮ ਬਖੂਬੀ ਕਰਨ ਅਤੇ ਇਹੋ ਜਿਹਾ ਗੰਦ ਪਵੇ ਹੀ ਨਾ। ਜਿਹੜੀਆਂ ਗਾਵਾਂ ਜਿਹੜੀਆਂ ਅਵਾਰਾ ਘੁੰਮਦੀਆਂ, ਉੱਤੋਂ ਠੰਡ ਦੇ ਦਿਨ ਨੇ, ਠੰਡ ਦੇ ਧੁੰਦ ਵੀ ਹੁੰਦੀ ਹੈ, ਅੱਗੋਂ ਗਾਂ ਆਉਂਦੀ ਹੈ, ਪਤਾ ਲੱਗਦਾ ਹੀ ਨਹੀਂ, ਐਕਸੀਡੈਂਟ ਹੁੰਦੇ ਆ। ਕਈ ਵਾਰੀ ਇੱਥੇ ਬੰਦੇ ਡਿੱਗਦੇ ਆ ਜੀ। ਕੋਈ ਪ੍ਰਸ਼ਾਸਨ ਨੂੰ ਚਾਹੀਦਾ ਜੀ ਕਿ ਇਹ ਗਾਵਾਂ ਨੂੰ, ਅਵਾਰਾ ਗਾਵਾਂ ਨੂੰ ਆਪਣੀ ਜਗ੍ਹਾ 'ਤੇ ਪਹੁੰਚਾਉਣ ਜਿੱਥੇ ਜਗ੍ਹਾ ਬਣਦੀ ਹੈ, ਅਤੇ ਜੇ ਕੋਈ ਅਵਾਰਾ ਪਸ਼ੂ ਰੱਖ ਕੇ ਬੈਠਾ ਹੈ, ਉਹਨੂੰ ਉਹਨਾਂ ਨੂੰ ਜਾ ਕੇ ਉਹਦੇ 'ਤੇ ਕੋਈ ਐਕਸ਼ਨ ਲੈਣ।
ਕਦੇ ਦੁੱਧ ਚੋਂਦੇ ਨੇ, ਸਵੇਰੇ ਸਵੇਰੇ ਛੱਡ ਦਿੰਦੇ ਨੇ, ਸ਼ਾਮ ਨੂੰ ਫਿਰ ਲੈ ਜਾਂਦੇ ਨੇ, ਫਿਰ ਛੱਡ ਦਿੰਦੇ ਨੇ। ਇਹੀ ਕੰਮ ਇਹਨਾਂ ਦਾ ਹੈਗਾ ਜੀ। ਮਹਾਰਾਜ, ਉਹਨਾਂ ਕਰਕੇ ਐਕਸੀਡੈਂਟ ਹੁੰਦੇ ਨੇ, ਐਕਸੀਡੈਂਟ ਉਹਨਾਂ ਕਰਕੇ ਹੁੰਦੇ, ਧੁੰਦ ਪੈਂਦੀ ਤੇ। ਇਹਨਾਂ ਵਿੱਚ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਕੋਲ ਰੋਕੋ ਉਹਨਾਂ ਨੂੰ, ਕਿਹੜੇ ਗਊਆਂ ਛੱਡਦੇ ਨੇ, ਜਾਂ ਲੈ ਜਾਓ ਚੌਂਕ ਦੇ ਚੁੱਕ ਕੇ ਉੱਧਰ।
ਰੋਡ ਟੈਕਸ, ਗੱਡੀਆਂ ਦਾ ਟੈਕਸ, ਹਰ ਟੈਕਸ ਪੇ ਕਰਦੀ ਹੈ ਜਨਤਾ, ਪਰ ਜੇ ਸਹੂਲਤ ਦੀ ਗੱਲ ਕਰ ਲਈਏ ਉਹ ਬਿਲਕੁਲ ਨਾ ਮਾਤਰ ਹੈ। ਕਾਰਨ ਹੈ ਕਿ ਪ੍ਰਸ਼ਾਸਨ ਵੱਲੋਂ ਬੜੀ ਦੁਹਾਈ ਲਾ ਰਹੀ ਲਾਈ ਜਾ ਰਹੀ ਹੈ ਕਿ ਲੋਕਾਂ ਦੀ ਸੁਵਿਧਾ ਲਈ ਹਰ ਉਪਰਾਲੇ ਕੀਤੇ ਜਾ ਰਹੇ ਨੇ, ਪਰ ਗੱਲ ਕਰ ਲਈਏ ਦੂਸਰੇ ਤਰਫ ਆਪਣਾ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਆਏ ਦਿਨ ਸੜਕਾਂ 'ਤੇ ਘੁੰਮ ਰਹੇ ਨੇ, ਜੋ ਕਿ ਲੋਕਾਂ ਲਈ ਐਕਸੀਡੈਂਟ ਦਾ ਕਾਰਨ ਬਣਦੇ ਨੇ ਤੇ ਆਏ ਦਿਨ ਲੋਕਾਂ ਦੇ ਐਕਸੀਡੈਂਟ ਹੁੰਦੇ ਵੀ ਨੇ, ਪਰ ਪ੍ਰਸ਼ਾਸਨ ਬੈਠਾ ਹਵਾਈ ਗੱਲਾਂ ਕਰ ਰਿਹਾ। ਤੇ ਲੋੜ ਹੈ ਸਰਕਾਰ ਅਤੇ ਪ੍ਰਸ਼ਾਸਨ ਨੂੰ ਜਾਗਣ ਦੀ ਔਰ ਲੋਕਾਂ ਵੱਲ ਕੋਈ ਧਿਆਨ ਦੇਣ ਦੀ। ਜਿੱਥੇ ਚਾਈਨਾ ਡੋਰ ਨੂੰ ਖਤਮ ਕੀਤਾ ਜਾ ਰਿਹਾ, ਉੱਥੇ ਹੀ ਇਹ ਜਿਹੜੇ ਅਵਾਰਾ ਪਸ਼ੂ ਹੈ ਜਿਨ੍ਹਾਂ ਦੇ ਹੈਗੇ ਜਾਂ ਉਹਨਾਂ ਦੇ ਕੋਲ ਪਹੁੰਚਾਏ ਜਾਣ ਤੇ ਜਾਂ ਜਿਹੜੇ ਛੱਡਦੇ ਨੇ ਉਹਨਾਂ ਦੇ ਚਲਾਨ ਕੀਤੇ ਜਾਣ। ਕਾਰਨ ਹੈ ਕਿ ਲੋਕਾਂ ਦੀਆਂ ਜਾਨਾਂ ਦਾ ਨੁਕਸਾਨ ਨਾ ਹੋਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਜੈ ਸ਼ਿਵ ਸ਼ੰਕਰ ਜੀ ਸੁਸਾਇਟੀ ਵੱਲੋਂ ਕੀ ਮੰਡੀ ਵਿਖੇ ਭੰਡਾਰਾ ਲਗਾਇਆ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ ਨੇ ਉਚੇਚੇ ਤੌਰ ਤੇ ਪਹੁੰਚ ਕੇ ਲੰਗਰ ਦੀ ਸ਼ੁਰੂਆਤ ਕੀਤੀ। ਇਸ ਮੌਕੇ ਅਮਨ ਵੇਰਕਾ, ਬਿੱਲਾ, ਰੋਹਿਤ, ਟਿੰਕੂ, ਕਰਨ, ਕਪਿਲ ਸਮੇਤ ਕਈ ਲੋਕ ਮੌਜੂਦ ਸਨ।
ਜਟਾਟਵੀ ਗਲజ్ਜਲ ਪ੍ਰਵਾਹ ਪਾਵਿਤਸਥਲੇ ਕਲੇਵਲੰబ్య ਲੰਬਿਤਾਂ ਭੁਜੰਗਤੁੰਗਮਾਲਿਕਾਂ ਢਮੱਡਮੱਡਮੱਡਮన్నిਨਾਦਵడ్ਡਮర్ਵਯं ਚਕਾਰ ਚੰਡਤਾਂਡਵं ਤਨੋਤੁ ਨः ਸ਼ਿਵ ਸ਼ਿਵ। ਜਟਾਕਟਾਹ ਸੰਭ੍ਰਮ ਭ੍ਰਮੰ ਨਿਲਿੰਪ ਨਿਰਝਰੀ ਵਿਨੋ ਕਿਸ਼ੋਰ ਚੰਦਰਸ਼ੇਖਰੇ ਰਚਿ ਪ੍ਰਤੀક્ષਣ।
ਸ਼੍ਰੀ ਰਾਮ ਜਨਮ ਭੂਮੀ ਅਯੋਧਿਆ ਵਿਖੇ ਬਣੇ ਭਗਵਾਨ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਪਹਿਲੀ ਵਰ੍ਹੇਗੰਢ ਮੌਕੇ ਅੰਮ੍ਰਿਤਸਰ ਦੀ ਨਗਰ ਨਿਗਮ ਕਲੋਨੀ ਦੇ ਸਮੂਹ ਵਾਸੀਆਂ ਵੱਲੋਂ ਸਤਕੀਰਤਨ ਦਾ ਆਯੋਜਨ ਬੜੀ ਸ਼ਰਧਾ ਨਾਲ ਕਰਵਾਇਆ ਗਿਆ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਰਾਘਵ ਕੌਂਡਲ ਅਤੇ ਰਾਜੇਸ਼ ਕੌਂਡਲ ਨੇ ਪ੍ਰਭੂ ਸ਼੍ਰੀ ਰਾਮ ਜੀ ਦਾ ਗੁਣਗਾਨ ਕੀਤਾ। ਇਸ ਸੰਬੰਧੀ ਸੁਮਿਤ ਸਿੰਘ ਸਨੀ, ਰਾਜੀਵ, ਧਿਆਨ ਸਿੰਘ ਧੰਜੂ ਅਤੇ ਐਡਵੋਕੇਟ ਗਿਰੀਸ਼ ਕੁਮਾਰ ਨੇ ਇਸ ਸ਼ੁਭ ਦਿਹਾੜੇ ਦੀ ਸਭ ਨੂੰ ਵਧਾਈ ਦਿੱਤੀ ਅਤੇ ਦੱਸਿਆ ਕਿ ਇਹ ਪ੍ਰੋਗਰਾਮ ਇਲਾਕੇ ਦੀ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ ਅਤੇ ਭਜਨ ਕੀਰਤਨ ਉਪਰੰਤ ਆਰਤੀ ਹੋਈ ਤੇ ਭੰਡਾਰਾ ਵਰਤਾਇਆ ਗਿਆ। ਰਾਜਨ, ਵਿਸ਼ਵ ਭਾਰਤੀ, ਬੌਬੀ ਬੇਦੀ, ਕਮਲ ਸ਼ਰਮਾ, ਡਾਕਟਰ ਸੰਜੀਵ ਕੁਮਾਰ, ਵਰੁਣ ਅਤੇ ਅਸ਼ੋਕ ਕੁਮਾਰ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ।
ਰਾਮ ਲੱਲਾ ਦੇ ਉਪਲਕਸ਼ ਦੇ ਵਿੱਚ ਨਗਰ ਨਿਗਮ ਕਲੋਨੀ ਦੀ ਤਰਫੋਂ ਇੱਕ ਸਾਲ ਬਾਅਦ ਪਹਿਲੀ ਵਰਸ਼ਗੰਢ ਮਨਾਈ ਗਈ ਹੈ। ਉਹਦੇ ਉਪਲਕਸ਼ ਦੇ ਵਿੱਚ ਕੀਰਤਨ ਚੱਲ ਰਿਹਾ, ਨਾਲ ਲੰਗਰ ਭੰਡਾਰਾ ਚੱਲ ਰਿਹਾ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ। ਨਗਰ ਨਿਗਮ ਕਲੋਨੀ ਨੂੰ ਵੀ ਬਹੁਤ ਬਹੁਤ ਵਧਾਈ ਹੈ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਬਹੁਤ ਖੁਸ਼ੀ ਦੀ ਗੱਲ ਹੈ ਜੀ, ਇੰਨੇ ਸਾਲ ਬਾਅਦ ਮੋਦੀ ਦੀ ਸਰਕਾਰ ਆਈ ਹੈ, ਉਸ ਉਪਲਕਸ਼ ਦੇ ਵਿੱਚ ਉਹਨਾਂ ਨੇ ਰਾਮ ਮੰਦਰ ਦਾ ਨਿਰਮਾਣ ਹੋਇਆ।
ਸ਼੍ਰੀ ਰਾਮ ਜੀ ਦੇ ਅਯੁੱਧਿਆ 'ਚ ਮੰਦਿਰ ਬਣਨ ਦੀ ਖੁਸ਼ੀ ਦੇ ਵਿੱਚ ਸਾਲਾਨਾ ਪ੍ਰੋਗਰਾਮ ਮਨਾਇਆ ਗਿਆ ਨਗਰ ਨਿਗਮ ਕਲੋਨੀ ਦੀ ਤਰਫੋਂ। ਸਮੂਹ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਬਈ ਬੜੀ ਖੁਸ਼ੀ ਦੀ ਗੱਲ ਹੈ ਬਈ ਅਯੁੱਧਿਆ ਦੇ ਵਿੱਚ ਸ਼੍ਰੀ ਰਾਮ ਜੀ ਦਾ ਮੰਦਿਰ ਕਈ ਸਾਲਾਂ ਬਾਅਦ ਮਤਲਬ ਸਥਾਪਿਤ ਹੋਇਆ।
ਪਿਛਲੇ ਸਾਲ ਜਦੋਂ ਹੋਇਆ ਸੀਗਾ ਆਪਣਾ, ਉਦੋਂ ਸਾਰੇ ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਮਨਾਇਆ ਗਿਆ ਸੀਗਾ ਇਹ ਤਿਉਹਾਰ। ਸਾਰਿਆਂ ਨੇ ਘਰ ਦੇ ਵਿੱਚ ਦੀਪਮਾਲਾ ਕੀਤੀ ਸੀਗੀ। ਅੱਜ ਦੇ ਦਿਨ ਅਸੀਂ ਐਤਵਾਰ ਵਾਲੇ ਦਿਨ ਅਸੀਂ ਅੱਜ ਇਸ ਤਿਉਹਾਰ ਨੂੰ ਮਨਾ ਰਹੇ ਹਾਂ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਜਲੰਧਰ ਵਿਖੇ ਵਿਜੇ ਕੁਮਾਰ ਚੋਪੜਾ ਦੇ ਦਫ਼ਤਰ 'ਚ ਉਹਨਾਂ ਨਾਲ ਮੁਲਾਕਾਤ ਕਰਨ ਉਪਰੰਤ ਅੰਮ੍ਰਿਤਸਰ ਆ ਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਮਹਾਨ ਦੇਸ਼ ਭਗਤ ਲਾਲਾ ਜਗਤ ਨਾਰਾਇਣ ਜੀ ਅਤੇ ਉਹਨਾਂ ਦੇ ਪਰਿਵਾਰ ਨੇ ਦੇਸ਼ ਦੀ ਆਜ਼ਾਦੀ ਲਈ ਬਹੁਤ ਵੱਡਾ ਯੋਗਦਾਨ ਪਾਇਆ ਹੈ।
ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲਕ੍ਰਿਸ਼ਨ ਸ਼ਰਮਾ ਵੱਲੋਂ ਲਗਾਤਾਰ ਆਪਣੀਆਂ ਸੇਵਾਵਾਂ ਨੂੰ ਜਾਰੀ ਰੱਖਦਿਆਂ ਹੋਇਆਂ ਬਟਾਲਾ ਰੋਡ ਵਿਖੇ ਲੋੜਵੰਦ ਲੋਕਾਂ ਵਿੱਚ ਸਬਜ਼ੀਆਂ ਵੰਡੀਆਂ ਅਤੇ ਉਹਨਾਂ ਨੂੰ ਹਰ ਸੰਭਵ ਮਦਦ ਦਾ।
ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ, ਲੰਬੇ ਸਮੇਂ ਤੋਂ ਲਗਾਤਾਰ ਸਮਾਜ ਦੀ ਸੇਵਾ ਚੱਲ ਰਹੀ ਹੈ। ਸੋ ਮੈਂ ਕਦੇ ਵੀ ਇੱਥੇ ਕਿਸੇ ਦਾ ਕਾਰਡ ਜਾਂ ਆਧਾਰ ਕਾਰਡ ਨਹੀਂ ਦੇਖਿਆ ਔਰ ਜਿੰਨਾ ਚਾਹੇ ਘਰ ਦੇ ਭਾਵੇਂ ਚਾਰ ਜੀਅ ਵੀ ਲੱਗੇ ਹੋਣ, ਝੋਲੇ ਭਰ ਕੇ ਇੱਥੋਂ ਸਬਜ਼ੀਆਂ ਦਿੱਤੀ ਜਾਂਦੀਆਂ। ਬਾਬੇ ਨਾਨਕ ਦੇ ਨਾਂ ਤੇ ਦਿੱਤੀ ਜਾਂਦੀ, ਬਾ- ਬਾਬੇ ਨਾਨਕ ਦੀ ਸੇਵਾ ਸਮਝ ਕੇ ਦਿੱਤੀ ਜਾਂਦੀ ਹੈ, ਕਿਉਂਕਿ ਬੰਦਾ ਇਸੇ ਜੋਗਾ ਨਹੀਂ ਹੁੰਦਾ, ਉਹ ਰੱਬ ਦੀ ਕਿਰਪਾ ਹੁੰਦੀ ਹੈ। ਸੋ ਸਮਾਜ ਸੇਵਕਾਂ ਦੀ ਅਗਾੜੀ ਅਸੀਂ ਬੇਨਤੀ ਕਰਦੇ ਹਾਂ ਕਿ ਆਪਣਾ ਚੌਂਤੀ ਨੰਬਰ ਪਿੱਲਰ ਬਟਾਲਾ ਰੋਡ ਦੇ ਵਿੱਚ ਸ਼ਨੀਵਾਰ ਆ ਕੇ ਇਹ ਸੇਵਾ ਜ਼ਰੂਰ ਲਿਆ ਕਰੋ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਾਂਗਰਸ ਸਰਕਾਰ ਦੇ ਪਿਛਲੇ ਸੱਤਰ ਸਾਲਾਂ ਦੇ ਕਾਰਜਕਾਲ ਤੇ ਚੁੱਕੇ ਤਿੱਖੇ ਸਵਾਲ। ਸੂਬੇ ਨੂੰ ਨਸ਼ਾ ਮੁਕਤ ਕਰਨ ਦੀ ਮੁਹਿੰਮ ਸੰਪਰਕ ਤਹਿਤ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਹਿੱਤ ਕਰਵਾਏ ਜਾ ਰਹੇ ਹਨ ਉਪਰਾਲੇ। ਅੰਮ੍ਰਿਤਸਰ ਦੇ ਪੇਂਟਿੰਗ ਆਰਟਿਸਟ ਜਗਜੋਤ ਸਿੰਘ ਰੂਬਲ ਵੱਲੋਂ ਅਮਰੀਕਾ ਦੇ ਦੂਜੀ ਵਾਰ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੀ ਇੱਕ ਪੇਂਟਿੰਗ ਕੀਤੀ ਗਈ ਤਿਆਰ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।